ਫਰਮਾਤਮਾ ਦੀ ਖੋਜ ਤੇ અત્યੰਤ ਸੂਖਸ਼ਮ ਹੈ અત્યੰਤ ਸੂਖਸ਼ਮ ਤੇ ਕਬੀਰ ਨੇ ਆਪਣੇ ਢੰਗ ਨਾਲ ਕਹਿ ਦਿੱਤਾ ਉਹ ਜਿਹੜਾ ਮੋਕਸ਼ ਦਵਾਰ ਹੈ ਉਹ ਜਿਹੜਾ ਰੱਬ ਦਾ ਦਵਾਰ ਹੈ ਉਹ ਜਿਹੜਾ ਧਰਮ ਦਵਾਰ ਹੈ ਜਿੱਥੋਂ ਲੰਘ ਕੇ ਰੱਬ ਨੂੰ ਮਿਲਣਾ ਹੈ ਉਹ ਦਰਵਾਜ਼ਾ ਤੇ ਰਾਈ ਦਸੈਂ ਭਾਏ ਰਾਈ ਦਾ ਦਾਣਾ ਬਹੁਤ ਛੋਟਾ ਹੁੰਦਾ ਹੈ ਤੇ ਉਹਦਾ ਦਸਵਾਂ ਹਿੱਸਾ ਕਰੋ ਤੇ ਪੱਲੇ ਤੇ ਕੁਝ ਵੀ ਨਹੀਂ ਕਹਿਗਾ ਇਤਨਾ ਸੂਖਸ਼ਮ ਉਹ ਦਰਵਾਜ਼ਾ ਤੇ ਮਨ ਤੋਂ ਮੈ ਗਲ ਹੋਏ ਰਹਾ ਨੇਕਸ਼ੋ ਕਿਉਂ ਕਰ ਜਾਏ ਅਕਲ ਮੋਟੀ ਹੋਵੇ ਤਾਂ ਮੈਂ ਦੇਖਿਆ ਗੁਰਪੁਰਬ ਦੇ ਦਿਨਾਂ 'ਚ ਭਾਰਤ ਦੇ 'ਚ ਕਹਿੰਦੇ ਨੇ ਕੋਈ ਟੋਏ ਟੱਪੇ ਹੋਣੇ ਚਾਹੀਦੇ ਨੇ ਕੋਈ ਸਿੰਗਰ ਹੋਣ ਚੰਗੇ ਕੋਈ ਗੀਤ ਸੰਗੀਤ ਦੀ ਮਹਿਫਿਲ ਲਗੇ ਕੀ ਕਥਾ ਕਹਾਣੀਆਂ ਅਸਾ ਦੀਵਾਰ ਇਹ ਮੈਂ ਕਈਆਂ ਦੀ ਜ਼ੁਬਾਨ ਤੋਂ ਸੁਣਿਆ ਤੇ ਇੱਕ ਥਾਂ ਤੇ ਤੇ ਮੈਂ ਬਹੁਤ ਔਖਾ ਹੋ ਗਿਆ ਕਿ ਅਸਾ ਦੀਵਾਰ ਦਾ ਕੀਰਤਨ ਬੜੇ ਪ੍ਰਸਿੱਧ ਰਾਗੀਆਂ ਨੇ ਕੀਤਾ ਔਰ ਬੜੇ ਸੋਚ ਜੇ ਠੰਗ ਨਾਲ ਇੱਕ ਮਹਾਪੁਰਖ ਨੇ ਫਿਰ ਸ਼ਬਦ ਦੀ ਕਥਾ ਕੀਤੀ ਦਾਸ ਨੇ ਬਾਅਦ ਵਿੱਚ ਵਿਚਾਰਾਂ ਕੀਤੀਆਂ ਖੁੱਲੀਆਂ ਤੇ ਬਾਅਦ ਵਿੱਚ ਮੁਖੀ ਸਜਣ ਖੜਾ ਹੋ ਕੇ ਕਹਿਣ ਲੱਗਾ ਸਾਹ ਸਮਝੀ ਹੁਣ ਸਪੈਸ਼ਲ ਦੀਵਾਨ ਸ਼ੁਰੂ ਹੋਣ ਲੱਗਾ ਹੈ ਬਾਕੀ ਤੇ ਸਾਰੇ ਮੀ ਆਰਡੀਨਰੀ ਸੀ ਹੁਣ ਸਪੈਸ਼ਲ ਦੀਵਾਨ ਉਹ ਟੋਏ ਟੱਪੇ ਸ਼ੁਰੂ ਹੋ ਗਏ ਤੇ ਮੈਂ ਕਿਹਾ ਜੇ ਇਹ ਹੀ ਸਪੈਸ਼ਲ ਦੀਵਾਨ ਹੈ ਤੂੰ ਕਹਿਣਾ ਪੈ ਗਿਆ ਬੰਦੇ ਨਹੀਂ ਬੈਠੇ ਹਾਥੀ ਬੈਠੇ ਸਨ ਮੱਝ ਬੈਠੀ ਸੀ ਹੁਰਕੇ ਮਨ ਤੋ ਮੈ ਗਲ ਹੋਇ ਰਹਾ ਨਿਕਸੋ ਕਿਉਂ ਕਰ ਜਾਏ ਆਸਾ ਦੀਵਾਰ ਤੇ ਬਹੁਤ ਸੂਖਸ਼ਮ ਸ਼ਬਦ ਦੀ ਵਿਚਾਰ ਤੇ ਬਹੁਤ ਸੂਖਸ਼ਮ ਤੇ ਇਸ ਨਿੱਕੇ ਜਿਹੇ ਦਰਵਾਜ਼ੇ ਚ ਮੱਝ ਲੰਗੇ ਤੇ ਕਿਵੇਂ ਲੰਗੇ ਤੇ ਜੇ ਲੰਗਣ ਦੀ ਕੋਸ਼ਿਸ਼ ਵੀ ਕੀਤੀ ਤੇ ਸਿੰਘ ਆਪਣੇ ਤੜਾਏਗੀ ਲੰਘ ਤੇ ਨਹੀਂ ਸਕੇਗੀ ਕਿਸ ਤਰ੍ਹਾਂ ਲੰਗੇਗੀ ਛੋਟਾ ਦਰਵਾਜ਼ਾ ਲੰਗੇ ਹੁਣ ਮੱਝ ਕਿਵੇਂ ਲੰਗੇ ਇਹ ਹਾਥੀ ਲੰਗੇ ਤੇ ਕਿਵੇਂ ਲਗੇ ਹਾਲਾਂਕਿ ਮਜ ਨਾਲੋਂ ਹਾਥੀ ਬਹੁਤ ਵੱਡਾ ਤੇ ਕਬੀਰ ਨੇ ਹਾਥੀ ਦੀ ਤਸ਼ਬੀਹ ਦਿੱਤੀ ਹੈ ਮਨ ਤੋਂ ਮੈਗਲ ਹੋਏ ਰਹਾ ਨਿਕਸਿਓ ਕਿਉਂ ਕਰ ਜਾਏ ਬੰਦੇ ਦੀ ਅਕਲ ਤੇ ਹਾਥੀ ਹੋ ਗਈ ਰੱਬ ਦੀ ਗੱਲ ਸਮਝੇ ਤੇ ਕਿਵੇਂ ਸਮਝੇ ਤਾਂ ਮੈਂ ਅਰਜ਼ ਕਰਾਂ ਗੁਰਦੁਆਰੇ ਦੇ ਵਿੱਚ ਤਾਲਮੇਲ ਨਹੀਂ ਬੈਠਦਾ ਗੁਰਬਾਣੀ ਨਾਲ ਤਾਲਮੇਲ ਕਿਸ ਤਰ੍ਹਾਂ ਬੈਠੇ ਇਹ ਸੂਖਸ਼ਮ ਅਕਲ ਮੋਤੀ ਮੈਂ ਗੁਸਤਾਖੀ ਤੇ ਨਹੀਂ ਕਰ ਰਿਹਾ ਇੱਕ ਸ਼ਬਦ ਦਾ ਆਧਾਰ ਬਣਾ ਕੇ ਅਰਜ਼ ਕਰ ਰਿਹਾ ਕਬੀਰ ਦੀ ਪੰਕਤੀ ਨਾ ਹੁੰਦੀ ਤੇ ਮੇਰੇ ਚ ਕਹਿਣ ਦੀ ਜ਼ਰੂਰਤ ਵੀ ਨਹੀਂ ਸੀ ਤੇ ਮੈਂ ਕਹਿ ਵੀ ਨਹੀਂ ਸਕਦਾ ਸੀ ਪਰ ਕਬੀਰ ਦਾ ਸਹਾਰਾ ਕੋਲ ਹੈ ਇਸ ਵਾਸਤੇ ਮੈਂ ਕਹਿ ਰਿਹਾ ਕਿ ਮਨ ਤੋ ਮੈਗਲ ਹੋਏ ਰਹਾ ਨਿਕਸਿਓ ਕਿਉਂ ਕਰ ਜਾ ਮਨ ਤੇ ਹਾਥੀ ਹੈ ਮਨ ਤੇ ਮੱਜ ਹੈ ਤੇ ਉਹ ਦਰਵਾਜ਼ਾ અત્યੰਤ ਸੂਖਸ਼ਮ অতি ਸੂਖਸ਼ਮ ਜਿੱਥੋਂ ਲੰਘਣਾ ਹੈ ਤੇ ਹੁਣ ਕੀ ਕਰੀਏ ਇਸ ਮੱਝ ਨੂੰ ਸੂਖਸ਼ਮ ਕਰਨਾ ਹੈ ਇਸ ਹਾਥੀ ਨੂੰ ਸੂਖਸ਼ਮ ਕਰਨਾ ਹੈ ਔਰ ਗੁਸਤਾਖੀ ਮਾਫ ਹਜ਼ਾਰਾਂ ਦੇ ਇਕੱਠ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਹਜ਼ਾਰਾਂ ਦੇ ਇਕੱਠ ਦੇ ਵਿੱਚ ਉਂਗਲੀਆਂ ਤੇ ਗਿਣੇ ਜਾਣ ਵਾਲੇ ਬੰਦੇ ਹੋਣਗੇ ਜਿਨ੍ਹਾਂ ਦੀ ਮਤ ਸੂਖਸ਼ਮ ਹੋਵੇਗੀ ਵਰਨਾ ਕਲਮੋਟੀ ਹੁੰਦੀ ਪੰਜਾਬ ਪੰਜਾਬ ਸਾਲ ਤੋਂ ਗੁਰਦੁਆਰੇ ਆ ਰਹੇ ਨੇ ਤੇ ਫਿਰ ਪੁੱਛ ਲੈਂਦੇ ਨੇ ਗੈਣੀ ਜੀ ਮੂਲ ਮੰਤਰ ਕਿਹੜਾ ਹੈ ਜੀ ਗੁਰਮੰਤਰ ਕਿਹੜਾ ਤੇ 50 ਸਾਲ ਤੋਂ ਤੂੰ ਕੀ ਕਰਦਾ ਪਿਆ ਫਿਰ ਕਰਦਾ ਕੀ ਪਏ 50 ਸਾਲ ਤੋਂ ਇੱਥੇ ਆਇਆ ਤੈਨੂੰ ਇੰਨਾ ਵੀ ਨਹੀਂ ਪਤਾ ਤੇ ਖੇਮਾ ਕਰਨੀ ਕਹੀ ਤੇ ਐ ਵੀ ਪੁੱਛ ਰਹੇ ਨੇ ਜਿਹੜਾ ਪੰਜ ਬਾਣੀਆਂ ਦਾ ਨਿਤਨੇਮ ਹੈ ਇਹ ਕਿਹੜੀਆਂ ਨੇ ਤੇ ਪੁਰਖਾ ਜਿਹੜਾ ਤੂੰ 5 ਸਾਲ ਤੋਂ ਆ ਰਹੇ ਹਾਂ ਤੂੰ ਪੰਜ ਬਾਣੀਆਂ ਵੀ ਚੇਤੇ ਨਹੀਂ ਕਰ ਸਕਿਆ ਤੈਨੂੰ ਇੰਨਾ ਵੀ ਨਹੀਂ ਪਤਾ 5 ਸਾਲ ਦਾ ਗੁਰਦੁਆਰੇ ਆ ਰਹੇ ਹਾਂ ਤੇ ਪੰਜ ਬਾਣੀਆਂ ਦਾ ਵੀ ਤੈਨੂੰ ਬੋਧ ਨਹੀਂ ਹੈ ਤਾਂ ਫਿਰ ਕੀ ਕਰਦਾ ਪਏ ਇੱਥੇ ਆ ਕੇ ਇਥੇ ਆ ਕੇ ਇੰਨੀ ਗੱਲ ਵੀ ਤੂੰ ਨਹੀਂ ਸਮਝੇ ਪਰ ਸਮਝੇ ਤੇ ਕਿਸ ਤਰ੍ਹਾਂ ਸਮਝੇ ਅਕਲ ਹਾਥੀ ਅਕਲ ਮੱਝ ਦਰਵਾਜ਼ਾ ਛੋਟਾ ਜਿੱਥੋਂ ਲੰਘਣਾ ਹੈ ਮਨ ਤੋਂ ਮੈਗਲ ਹੋਏ ਰਹਾ ਨਿਕਸ਼ਿਓ ਕਿਉਂ ਕਰ ਜਾਏ ਕਹਿੰਦੇ ਜੈਸੇ ਜੈਸੇ ਬੰਦੇ ਦੀ ਅਕਲ ਬਾਰੀਕ ਹੋਵੇਗੀ ਸੂਖਸ਼ਮ ਹੋਵੇਗੀ ਵੈਸੇ ਵੈਸੇ ਪ੍ਰਮਾਤਮਾ ਦੀ ਸਮਝ ਪੈਗੀ ਗੁਰੂ ਦੀ ਸਮਝ ਪੈਗੀ ਮੋਟੀ ਅਕਲ ਦੇ ਨਾਲ ਨਹੀਂ ਸਮਝ ਪੈਗੀ ਮੋਟੀ ਅਕਲ ਪਦਾਰਥ ਨੂੰ ਸਮਝ ਸਕਦੀ ਹੈ ਮੋਟੀ ਅਕਲ ਧਨ ਨੂੰ ਸਮਝ ਸਕਦੀ ਹੈ ਮੋਟੀ ਅਕਲ ਰੰਗ ਰੂਪ ਨੂੰ ਸਮਝ ਸਕਦੀ ਹੈ ਮੋਟੀ ਅਕਲ ਪ੍ਰਮਾਤਮਾ ਨੂੰ ਨਹੀਂ ਸਮਝ ਸਕਦੀ ਤੋ ਕਬੀਰ ਮੁਕਤ ਦੁਆਰਾ ਸੰਕੁਰਾ ਮੁਕਤ ਦੁਆਰ ਧਰਮ ਦੁਆਰ ਗੁਰੂ ਦੁਆਰ ਗੁਰਦੁਆਰਾ ਤੇ ਬਹੁਤ ਸੂਖਸ਼ਮ ਹੈ ਉਹਦਾ ਦਰ ਤੇ ਬਹੁਤ ਸੂਖਸ਼ਮ ਜਿੱਥੋਂ ਲੰਘ ਕੇ ਗੁਰੂ ਨੂੰ ਮਿਲਣਾ ਹੈ ਉਹ ਦਰਵਾਜ਼ਾ ਬਹੁਤ ਛੋਟਾ ਹੈ ਕਿੰਨਾ ਕੁ ਛੋਟਾ ਹੈ ਰਾਹੀ ਦਸਾਂ ਭਾਈ ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਿੱਤ ਦਰ ਵਸੇ ਕਵਨ ਦਰ ਕਹੀਏ ਦਰਾਂ ਭੀਤਰ ਦਰ ਕਵਨ ਲਹੇ ਜਿਸ ਦਰ ਕਾਰਨ ਫਿਰਾ ਉਦਾਸੀ ਸੋਦਰ ਕੋਈ ਆਏ ਕਹੇ ਜਿਸ ਦਰ ਨੂੰ ਲਬਦਾ ਲਬਦਾ ਉਪਰਾਮ ਹੋ ਗਿਆ ਮੈਂ ਉਦਾਸੀ ਹੋ ਗਿਆ ਥੱਕ ਗਿਆ ਥਰਟ ਗਿਆ ਕੋਈ ਦਸੇ ਉਹ ਦਰਵਾਜ਼ਾ ਕਿੱਥੇ ਹੈ मैं तो बथेरे दरवाजा ते, ते टकरा मार लिया दर कि है वह घर कितने है जित दर वसे कवन दर कही दर भीतर दर कवन लहे जिस दर कारण फिर उदासी उपराम जगत तो उपराम होके मैं लभ रहा मैं इतनी अर्ज कराँ उपराम बंदे नहीं लभना दूजे ने लभना ही नहीं इस पास इस वक्त मैं ना जाव मुख्तसर अर्ज कर ਦਰਵਾਜ਼ਾ ਸੂਖਸਮ ਹੈ અત્યੰਤ ਸੂਖਸਮ ਹੈ ਭਾਵ ਰੱਬ ਦੀ ਗੱਲ ਬੜੀ ਬਾਰੀਕ ਹੈ ਗੁਰੂ ਦੀ ਗੱਲ ਬੜੀ ਬਾਰੀਕ ਹੈ ਤੇ ਮੋਟੀ ਅਕਲ ਨਹੀਂ ਸਮਝ ਸਕੇਗੀ ਕੀ ਕਰੀਏ ਰੋਜ਼ ਦੇ satsang ਦੀ ਇਸ ਵਾਸਤੇ ਮੈਂ ਮੈਂ ਕਿ ਅਕਲ ਬਾਰੀਕ ਹੋਵੇ ਬੁੱਧੀ ਸੂਖਸਮ ਹੋਵੇ ਮਤ ਸੂਖਸਮ ਹੋਵੇ ਜੈਸੇ ਜੈਸੇ ਮਤ ਸੂਖਸਮ ਹੁੰਦੀ ਹੈ ਸੂਖਸਮ ਮਤ ਫਿਰ ਆਪਣੀ ਨਹੀਂ ਹੁੰਦੀ ਗੁਰੂ ਦੀ ਆਉਂਦੀ ਉਹ ਫਿਰ ਗੁਰੂ ਦੀ ਮਤ ਉਹ ਤੇ ਫਿਰ ਪ੍ਰਮਾਤਮਾ ਦੀ ਮਤ ਹੈ कहो कबीर बुध हर लई मेरी बुध बदली सिद्ध पाई कबीर कहने जड़ी मेरी पहली बुद्धि सी ना मोटी बुद्धि रब ने चुरा ली आप सुन के हैरान हो गए हर जड़ा लफज है ना हर हरी हर संस्कृत दा ये पता खरी अर्थ की ने चोर ये अखरी अर्थ यही ने शब्द कोश के और कुछ अर्थ नहीं ने और ये भारत दे ऋषि मुनिया की हिम्मत है ਕਿ ਉਹਨਾਂ ਨੇ ਰੱਬ ਨੂੰ ਇੱਕ ਇਹ ਨਾਮ ਵੀ ਦੇ ਦਿੱਤਾ ਚੋਰ ਕਹੋ ਕਬੀਰ ਬੁੱਧ ਹਰ ਲਈ ਮੇਰੀ ਮੇਰੀ ਬੁੱਧੀ ਹਰੀ ਨੇ ਹਰ ਲਈ ਚੁਰਾ ਲਈ ਉਸ ਚੋਰ ਨੇ ਚੁਰਾ ਲਈ ਔਰ ਖਿਮਾ ਕਰਨੇ ਤੁਸੀਂ ਆਖੋਗੇ ਇਹ ਤੇ ਅਸੱਭੇ ਸ਼ਬਦ ਹੈ ਪਰ ਚੋਰ ਜਿਹੜਾ ਆਖਿਆ ਮਜਬੂਰਨ ਆਖਿਆ ਕਨੂੰ ਚੋਰ ਘਰ ਦੇ ਚ ਆਏ ਤੇ ਪਤਾ ਨਹੀਂ ਚਲਦਾ ਕੁਝ ਨਹੀਂ ਪਤਾ ਚਲਦਾ ਉਹਦੇ ਆਣ ਦਾ ਢੰਗ ਹੀ ਐਸਾ ਅਗਰ ਉਹਦੇ ਆਣ ਦਾ ਪਤਾ ਚਲ ਜਾ ਤੋ ਖਾਕ ਚੁਰਾਵੇਗਾ ਕਿਸ ਤਰ੍ਹਾਂ ਚੁਰਾਵੇਗਾ ਉਹਦੇ ਆਣ ਦਾ ਪਤਾ ਨਹੀਂ ਚਲਦਾ ਔਰ ਉਹ ਜੋ ਕੁਝ ਲੈ ਜਾਂਦਾ ਹੈ ਉਹ ਵੀ ਨਹੀਂ ਪਤਾ ਚਲਦਾ ਕਦੋਂ ਪਤਾ ਚਲਦਾ ਹੈ ਜਦੋਂ ਲੈ ਜਾਂਦਾ ਹੈ ਚਲੇ ਜਾਂਦੀ ਹੈ ਉਦੋਂ ਪਤਾ ਚਲਦਾ ਲੈ ਗਈ ਜਿਸ ਵਕਤ ਪ੍ਰਮਾਤਮਾ ਮਨੁੱਖ ਦੇ ਅੰਤਰਾਤਮਿਕ ਪ੍ਰਵੇਸ਼ ਕਰਦਾ ਨਹੀਂ ਪਤਾ ਚਲਦਾ बड़े सुख समरूप पहचाਉਂਦਾ ਇਹ ਤੇ ਉਦੋਂ ਪਤਾ ਚੱਲਦਾ ਜਦ ਜ਼ਿੰਦਗੀ ਬਦਲ ਗਈ ਸਭ ਕੁਝ ਬਦਲ ਗਿਆ ਕਹਿੰਦਾ ਹੈ ਤੇ ਗੱਲ ਕੋ چھوڑੋ ਇਸ ਨੂੰ ਸਤਿਗੁਰ ਕਹਿੰਦੇ ਨੇ ਘਾਲ ਨਾ ਮਿਲਿਓ ਸੇਵ ਨਾ ਮਿਲਿਓ ਮਿਲਿਓ ਆਏ ਅਚੰਤਾ ਬੜੀ ਘਾਲ ਨਾ ਕਾਲੀ ਗੱਲ ਨਹੀਂ ਬਣੀ ਬੜੀ ਸੇਵਾ ਕੀਤੀ ਗੱਲ ਨਹੀਂ ਬਣੀ ਬੜੇ ਜਪ ਤਪ ਕੀਤੇ ਗੱਲ ਨਹੀਂ ਬਣੀ ਇੱਕ ਦਿਨ ਅਚਨਚੇਤ ਗੱਲ ਬਣ ਗਈ ਅਚਨਚੇਤ ਕੁਝ ਪਤਾ ਵੀ ਨਹੀਂ ਜ਼ਿੰਦਗੀ ਬਦਲ ਗਈ ਸਾਰਾ ਜੀਵਨ ਬਦਲ ਗਿਆ ਸਾਰਾ ਕਬੀਰ ਕੰਨ ਜਿਹੜੀ ਮੇਰੀ ਮੋਟੀ ਮੱਤ ਸੀਨਾ ਤੋਂ ਰੱਬ ਚੁਰਾ ਕੇ ਲੈ ਗਿਆ ਕਹੋ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲੀ ਸਦ ਪਾਈ ਚੋਰ ਚੁਰਾ ਕੇ ਲੈ ਜਾਂਦਾ ਹੈ ਬਦਲੇ ਚ ਕੁਝ ਨਹੀਂ ਦਿੰਦਾ ਕੁਝ ਰੱਖਦਾ ਉਥੇ ਥੋੜੀ ਹੈ ਪਰ ਰੱਬ ਐਸਾ ਚੋਰ ਹੈ ਬੰਦੇ ਦੀ ਮੋਟੀ ਮਤ ਚੁਰਾ ਕੇ ਲੈ ਜਾਂਦਾ ਆਪਣੀ ਸੂਖਸ਼ਮਤ ਦੇ ਕੇ ਚਲਾ ਜਾਂਦਾ ਉਹ ਰੱਖ ਜਾਂਦਾ ਹੈ ਉਹ ਚੋਰ ਐਸਾ ਹੈ ਐਸ ਵਾਸਤੇ ਸਨਮਾਨਿਤ ਹੈ ਵਰਨਾ ਚੋਰ ਜੋ ਕੁਝ ਲੈ ਜਾਂਦਾ ਬਦਲੇ ਚ ਰੱਖਦਾ ਕੁਝ ਨਹੀਂ ਹੈ ਪਰ ਪ੍ਰਮਾਤਮਾ ਐਸਾ ਚੋਰ ਹੈ ਦੁੱਖ ਚੁਰਾ ਲੈਂਦਾ ਹੈ ਬਦਲੇ ਚ ਸੁਖ ਦੇ ਜਾਂਦਾ ਸੋਗ ਤੇ ਚਿੰਤਾ ਚੁਰਾ ਲੈਂਦਾ ਹੈ ਪਰਮ ਆਨੰਦ ਦੇ ਜਾਂਦਾ ਹੈ ਭੈ ਚੁਰਾ ਲੈਂਦਾ ਹੈ ਨਿਰਭੈ ਦੇ ਜਾਂਦਾ ਹੈ ਔਗਣ ਚੁਰਾ ਲੈਂਦਾ ਹੈ ਗੁਣ ਦੇ ਜਾਂਦਾ ਹੈ ਕਬੀਰ ਕੰਨ ਮੇਰੀ ਮਤ ਚੁਰਾ ਲੈ ਗਿਆ ਆਪਣੀ ਮਤ ਦੇ ਗਿਆ ਕਹੋ ਕਬੀਰ ਬੁੱਧ ਹਰ ਲਈ ਮੇਰੀ ਹਰ ਹੁਣ ਚੋਰ ਚੁਰਾ ਲਈ ਔਰ ਜਦ ਸ਼ਬਦ ਕੋਸ਼ ਦੇ ਚ ਮੈਂ ਇਸ ਦੇ ਅਰਥ ਪੜੇ ਯਕੀਨ ਜਾਣੋ ਮੈਨੂੰ ਯਕੀਨ ਨਹੀਂ ਹੁੰਦਾ ਭਈ ਹਰੀ ਦੇ ਅਰਥ ਚੋਰ ਹਰਨ ਹੋ ਗਿਆ ਫਲਾਣੇ ਨੇ ਹਰ ਲਿਆ ਚੁਰਾ ਲਈ ਖੋ ਲਈ ਔਰ ਸਭ ਤੋਂ ਜ਼ਿਆਦਾ ਨਾਮ ਪ੍ਰਮਾਤਮਾ ਦਾ ਹਿੰਦੁਸਤਾਨ ਵਿੱਚ ਹਰੀ ਲਿਆ ਜਾਂਦਾ ਹਰੀ ਚੋਰ ਚੋਰ ਕਮਾਲ ਦੀ ਗੱਲ ਇਹ ਨਾਮ ਦਰਸਲ ਵਾਕਈਏ ਜੈਸੇ ਜੈਸੇ ਉਸ ਦੇ ਨੇੜੇ ਆਉਣਾ ਦੁੱਖ ਚੁਰਾ ਲੈਂਦਾ ਪਤਾ ਹੀ ਨਹੀਂ ਚਲੇਗਾ ਆਗੁਣ ਚੁਰਾ ਲੈਂਦਾ ਸੰਤਾਪ ਚੁਰਾ ਲੈਂਦਾ ਸੋਗ ਤੇ ਫਿਕਰ ਚੁਰਾ ਲੈਂਦਾ ਤੇ ਬਗਲ ਬਦਲੇ ਚ ਦੇ ਦਿੰਦਾ ਹੈ ਆਨੰਦ ਬੇਫਿਕਰੀ ਨਿਸ਼ਚਿੰਤਾ ਨਿਰਭੈ ਐਸਾ ਚੋੜ ਕਬੀਰ ਕੰਦਰ ਮੇਰੀ ਜਿਹੜੀ ਮੋਟੀ ਮੱਤ ਸੀਨਾ ਤੋਂ ਚੁਰਾ ਕੇ ਲੈ ਗਿਆ ਜਪਦਿਆਂ ਜਪਦਿਆਂ ਅਚਨ ਚੇਤ ਪਤਾ ਚੱਲਦਾ ਹੈ ਕਿ ਮੈਂ ਦਾਰਸ਼ਨਿਕ ਹੋ ਗਿਆ ਵਿਚਾਰਕ ਹੋ ਗਿਆ ਬਾਰਕੀਆਂ ਨੂੰ ਸਮਝਣ ਵਾਲਾ ਹੋ ਗਿਆ ਮੋਟੀ ਅਕਲ ਗਈ ਉਹ ਠੁੱਲੀ ਅਕਲ ਉਹ ਮੋਟੀ ਅਕਲ ਉਹ ਚਲੀ ਗਈ ਹੁਣ ਤੇ ਹਰ ਗੱਲ ਦੀ ਸਮਝ ਪੈਣ ਲੱਗ ਪਈ ਹੈ ਮੈਂ ਫਿਰ ਅਰਜ਼ ਕਰਾਂ ਪੁਰਾਣੇ ਜ਼ਮਾਨੇ ਦੇਚ ਟੀਕੇ ਨਹੀਂ ਸਨ ਇਤਨੇ ਕਥਾਕਾਰ ਨਹੀਂ ਸਨ ਵਿਆਖਿਆਕਾਰ ਨਹੀਂ ਸਨ ਇਤਨੇ ਗੁਣੀ ਗਿਆਨੀ ਨਹੀਂ ਸਨ ਲੇਕਿਨ ਬ੍ਰਹਮ ਗਿਆਨੀ ਬਹੁਤ ਜ਼ਿਆਦਾ ਸਨ ਭਗਤ ਬਹੁਤ ਜ਼ਿਆਦਾ ਸਨ ਸੰਤ ਬਹੁਤ ਜ਼ਿਆਦਾ ਸਨ ਸਾਡੇ ਵਿੱਚ ਤੇ ਹੁਣ ਜਿੰਨੀਆਂ ਕਿਤਾਬਾਂ ਨੇ ਜਿੰਨਾ ਲਿਖਿਆ ਜਾ ਚੁੱਕਿਆ ਹੈ ਜਿੰਨਾ ਬੋਲਿਆ ਜਾ ਚੁੱਕਿਆ ਹੈ ਤੇ ਜਿੰਨਾ ਬੋਲਿਆ ਜਾ ਰਿਹਾ ਹੈ ਇਹ ਤੇ ਉਸ ਨਾਲੋਂ ਹਜ਼ਾਰਾਂ ਗੁਣਾ ਜ਼ਿਆਦਾ ਹੈ ਤੇ ਬ੍ਰਹਮ ਗਿਆਨੀ ਕਿਉਂ ਨਹੀਂ ਦਰਸਲ ਉਦੋਂ ਲੋਕ ਜਪਦੇ ਸਨ ਤੇ ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਸੀ ਗੱਲ ਸਮਝ ਪੈ ਜਾਂਦੀ ਸੀ ਹੁਣ ਲੋਕ ਜਪਦੇ ਨੇ ਗੱਲ ਜਿਹੜੀ ਇਤਨੀ ਤੇ ਸਾਇਬ ਕੰਨ ਜੇ ਜਪਣਾ ਨਹੀਂ ਤੇ ਸਭ ਕੁਝ ਫਜ਼ੂਲ ਹੈ ਜਪੋ ਹਤਾ ਇੱਕੋ ਨਾਮਾ ਅਵਰ ਨਿਰਾਫਲ ਕਾਮਾ ਬਾਕੀ ਤੇ ਸਾਰੇ ਫਜ਼ੂਲ ਨੇ ਜਪ ਇੱਕ ਨਾਮ ਜਪ ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਹੈ ਜਪਦਿਆਂ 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 ਗੱਲ ਦੀ ਸਮਝ ਪੈ ਜਾਂਦੀ ਹੈ ਜਪਦਿਆਂ ਜਪਦਿਆਂ ਮਤ ਸੂਖਸ਼ਮ ਹੋ ਜਾਂਦੀ ਹੈ ਮਤ ਬਾਰੀਕ ਹੋ ਜਾਂਦੀ ਹੈ ਤੇ ਕਬੀਰ ਕਹਿੰਦੇ ਨੇ ਮਤ ਜਦ ਬਾਰੀਕ ਹੁੰਦੀ ਹੈ ਤੇ ਉਹੀ ਉਸ ਮੋਕਸ਼ ਦਵਾਰ ਤੋਂ ਲੰਘਦੀ ਹੈ ਉਹੀ ਧਰਮ ਦਵਾਰ ਤੋਂ ਲੰਘਦੀ ਹੈ ਉਹੀ ਗੁਰੂ ਦਵਾਰੇ ਦੇ ਵਿੱਚ ਪ੍ਰਵੇਸ਼ ਕਰਕੇ ਗੁਰੂ ਨੂੰ ਮਿਲਦੀ ਹੈ ਬਾਕੀ ਨਹੀਂ ਮਿਲਦੀ ਮੋਟੀ ਅਕਲ ਵਾਲਾ ਗੁਰਦੁਆਰੇ ਆ ਕੇ ਵੀ ਖਿਮਾ ਕਰਨੀ ਗੁਰੂ ਨੂੰ ਨਹੀਂ ਮਿਲੇਗਾ ਕੋਈ ਮੁਲਾਕਾਤ ਨਹੀਂ ਉਸਦੀ ਗੁਰੂ ਨਾਲ ਮੋਟੀ ਅਕਲ ਵਾਲਾ ਮੰਦਰ ਚਲਾ ਵੀ ਗਿਆ ਹੈ ਤੇ ਉਹਦਾ ਭਗਵਾਨ ਨਾਲ ਕੋਈ ਸੰਬੰਧ ਨਹੀਂ ਹੈ ਮੋਟੀ ਅਕਲ ਵਾਲਾ ਅਗਰ ਖਿਮਾ ਕਰਨੀ ਖਾਨਾ ਕਾਬਜ ਚਲਾ ਵੀ ਗਿਆ ਨਾ ਤੇ ਖੁਦਾ ਨੂੰ ਨਹੀਂ ਮਿਲਿਆ ਮੈਂ ਹਰ ਸਾਲ 10-12 ਦਿਨ ਦਸੰਬਰ ਦੇ ਵਿੱਚ ਕਾਇਤ ਦੇ ਚਾਉਣਾ ਅੱਧਕੀ ਇੱਕ ਅਜੀਬੋ ਗਰੀਬ ਜੀਆਂ ਘਟਨਾ ਘਟ ਗਈ ਦੋ ਤਿੰਨ ਦਿਨ ਕਿਦਰ ਇੱਕ ਸ਼ੇਖ ਆਂਦਾ ਰਿਹਾ ਤੇ ਉਹਨੂੰ ਉਰਦੂ ਬਹੁਤ ਅੱਛੀ ਆਉਂਦੀ ਸੀ ਕਿਦਰੇ ਕਰਾਚੀ ਦੇ ਚਰੇ ਆਸੀ ਪਾਕਿਸਤਾਨ ਦੇਚ ਤੇ ਉਰਦੂ ਚੰਗੀ ਬੋਲ ਲੈਂਦਾ ਸੀ ਥੋੜੀ ਜਿਹੀ ਮਿੱਤਰਤਾ ਹੋ ਗਈ ਤੇ ਮੈਨੂੰ ਕਹਿਣ ਲੱਗਾ ਜਿਹੜਾ ਸਾਡਾ ਖੁਦਾ ਹੈ ਨਾ ਇਹ ਬਹੁਤ ਵੱਡਾ ਹੈ ਬਾਕੀਆਂ ਨਾਲ ਤੇ ਮੈਨੂੰ ਹੁਣ ਪਤਾ ਸੀ ਮੈਂ ਕਿਹ ਮੁਲਕ ਵੀ ਇਹਨਾਂ ਦਾ ਹੈ ਤੇ ਕਰੋਦੀ ਵੀ ਬੜੇ ਹੁੰਦੇ ਨੇ जी हम मैं आखा थोड़ा खुदा छोटा है तेने मैनु छोटा करके रख देना आखना है हमने निकल इतों निकल तो मैं अपने ढंग न फिरोजे खुदा तेरा व्डा है किस ढंग किस सबूत किस आधार पर कह रहे हैं की वडियाई उसकी देखी है तो आखण लगा साढे जितने मुस्लिम देश ने ना जमीन के थले तेल है दौलत दे दरिया पर चलते ਸਾਡਾ ਖੁਦਾ ਐਸੀ ਉਸ ਦੀ ਪ੍ਰਸ਼ਤਿਸ ਕਰਦੇ ਆ ਤੇ ਇਹ ਖੁਦਾ ਸਾਡਾ ਬਹੁਤ ਵੱਡਾ ਹੈ ਬਾਕੀਆਂ ਦਾ ਛੋਟਾ ਹੈ ਸਾਡਾ ਖੁਦਾ ਬਹੁਤ ਵੱਡਾ ਹੈ ਤੇ ਆਪਣੀ ਤਰਫੋਂ ਤੋਂ ਹੁਣ ਇਹ ਆਖੇ ਵੀ ਸਾਡੇ ਖੁਦਾ ਨੂੰ ਮੰਨੋ ਜਿਹੜਾ ਬਹੁਤ ਵੱਡਾ ਹੈ ਤੇ ਮੈਂ ਆਖਾ ਮਿੱਤਰਾ ਮੈਂ ਤੇ ਪਿਛਲੇ ਦਿਨੀ ਟੀਵੀ ਤੇ ਵੀ ਦੇਖਿਆ ਹੈ ਕਿ ਕੁਝ ਸਾਇੰਸ ਦਾੰਡਾ ਨੇ ਕਹਿ ਦਿੱਤਾ ਹੈ ਜਿਹੜਾ ਤੇਲ ਹੈ ਤੁਹਾਡਾ ਖੂਇਤ ਦੇ ਚ ਨਿਕਲਦਾ ਪਿਆ ਇਹ 22 ਸਾਲ ਤੋਂ ਬਾਅਦ ਨਹੀਂ ਨਿਕਲੇਗਾ ਸਿਰਫ 22 ਸਾਲ ਨਿਕਲੇਗਾ ਜੋ ਵਿਗਿਆਨ ਕਹਿੰਨੇ ਕਹਿ ਦਤਾ ਹੈ ਜੋ ਸਾਇੰਸ ਦਾਣਾ ਨੇ ਕਹਿ ਦਤਾ ਹੈ ਤੇ ਹੁਣ ਤੇਲ ਨਿਕਲਦਾ ਪਿਆ ਤੇ ਖੁਦਾ ਵੱਡਾ ਹੈ ਤੇ ਜਦ 22 ਸਾਲ ਬਾਅਦ ਨਹੀਂ ਨਿਕਲੇਗਾ ਫਿਰ ਤੇ ਛੋਟਾ ਹੀ ਹੋ ਜਾਏਗਾ ਨਾ ਉਦੋਂ ਖੁਦਾ ਛੋਟਾ ਹੋ ਜਾਏਗਾ ਤੇ ਮੈਂ ਕਿ ਤੇਲ ਵੀ 10 12 15 ਸਾਲ ਤੋਂ ਨਿਕਲ ਰਿਹਾ ਪਹਿਲੇ ਨਹੀਂ ਨਿਕਲਦਾ ਸੀ ਤੁਸੀਂ ਬਦੂ ਸੀ ਤੇ ਦਰਦਰ ਇੱਥੇ ਠੋਕਰਾਂ ਖਾਂਦੇ ਸੀ ਉਦੋਂ ਖੁਦਾ ਛੋਟਾ ਸੀ ਤੇ ਮੈਨੂੰ ਕਹਿਣ ਲੱਗੇ ਤੁਸੀਂ ਕਾਫਰ ਦੀਆਂ ਗੱਲਾਂ ਕਰਦੇ ਹੋ ਕਾਫਰ ਬੋਲਦਾ ਤੇ ਮੈਂ ਕਹ ਮੈਨੂੰ ਪਹਿਲੇ ਹੀ ਪਤਾ ਸੀ ਤੂੰ ਇਹ ਕੁਝ ਕਹਿਣਾ ਤੇ ਮੈਂ ਕਹ ਹੂੰ ਆਪਣੇ ਖੁਦਾ ਦੀ ਵਡਿਆਈ ਉਸ ਨਜ਼ਰੀਏ ਨਾਲ ਵੇਖ ਅੱਜ ਤੋਂ 15 20 ਸਾਲ ਪਿੱਛੇ ਚਲਾ ਜਾ ਫਿਰ ਵੇਖ ਉਹਨੂੰ ਖੁਦਾ ਕੀ ਸੀ ਤੇ 22 ਸਾਲ ਬਾਅਦ ਇਹ ਖੁਦਾ ਕੀ ਹੋਵੇਗਾ ਇਸ ਢੰਗ ਨਾਲ ਵੇਖ ਹੋਂ ਦੀ ਗੱਲ ਛੱਡ ਹੁਣ ਤੇ ਠੀਕ ਮੰਨਦੇ ਆਂ ਤੇਲ ਦੇ ਦਰਿਆ ਚੱਲਦੇ ਤੇ ਜਿਹੜਾ ਕੁਝ ਦਿਨ ਪਹਿਲੇ ਛੋਟਾ ਸੀ ਤੇ ਜਿਹੜਾ ਕੁਝ ਦਿਨ ਬਾਅਦ ਛੋਟਾ ਹੋ ਜਾਵੇਗਾ ਉਹ ਅੱਜ ਵੀ ਵੱਡਾ ਨਹੀਂ खुदा कोई व्यक्ति थोड़ी है खुदा कोई तेरा मेरा थोड़ी है इतने ना ही किसी को भावन को हर राजा कबीर कहते नहीं कर सकता मेरा ही प्यो है रब, सिर्फ मेरा ही। मेरा है ये अपने मकान ते दावा कर सकता, मेरा है मैं अपने धन ते दावा कर सकता, ये झूठा दावा मैं अपने तन ते भी कर सदा मेरा तन है, मेरे कपड़े ने मेरे बच्चे ने हालांकि नहीं है पर मैं ऐसा कह सकता ਲੇਕਿਨ ਮੇਰੇ ਸ਼ਬਦ ਦਾ ਜੋੜ ਅਸੀਂ ਰੱਬ ਨਾਲ ਨਹੀਂ ਜੋੜ ਸਕਦੇ ਮੇਰਾ ਹੀ ਰੱਬ ਹੈ ਇਹ ਮੇਰਾ ਹੀ ਗੁਰੂ ਹੈ ਨਹੀਂ ਕਹਿ ਸਕਦਾ ਇਹ ਮੇਰਾ ਹੀ ਗੁਰਦੁਆਰਾ ਹੈ ਇੰਨਾ ਵੀ ਕਹਿ ਦੋ ਨਾ ਗੁਜ਼ਲਾਖੀ ਮਾਫ ਗੁਰਦੁਆਰੇ ਦੀ ਅਜ਼ਮਤ ਘਟਾ ਦਿੱਤੀ ਗੁਰਦੁਆਰੇ ਦੀ ਮਹਿਮਾ ਹੀ ਘਟਾ ਦਿੱਤੀ ਗੁਰਦੁਆਰੇ ਦਾ ਰਸ ਘਟਾ ਦਿੱਤਾ ਗੁਰਦੁਆਰੇ ਦੀ ਮਹਾਨਤਾ ਘਟਾ ਦਿੱਤੀ ਸਿਰਫ ਮੇਰਾ ਹੀ ਗੁਰਦੁਆਰਾ ਹੈ ਇਤਨਾ ਕਹਿ ਦਿੱਤਾ ਹੈ ਕਿਸੇ ਗੁਰੂ ਦੀ ਗੱਲ ਹੀ ਨਹੀਂ ਸਮਝੀ ਤਾਂ ਤੂੰ ਜੀ ਹੋਈ ਜਿਵੇਂ ਉਹ ਸ਼ੇਖ ਕਹ ਰਿਹਾ ਸੀ ਸਾਡਾ ਖੁਦਾ ਵੱਡਾ ਹੈ ਬਹੁਤ ਵੱਡਾ ਹੈ ਉਹ ਤੇ ਉਸ ਆਧਾਰ ਦੇ ਹੋਇਆ ਕਿ ਕਿਸੇ ਜ਼ਾਤ ਕਰਕੇ ਕਿਸੇ ਬਰਾਦਰੀ ਕਰਕੇ ਕਿਸੇ ਕੁੱਲ ਕਰਕੇ ਕਿਸੇ ਇਕੱਟ ਕਰਕੇ ਆਖੋ ਇਹ ਗੁਰਦੁਆਰਾ ਸਿਰਫ ਮੇਰਾ ਹੈ ਪੁਰਖਾ ਮੇਰੇ ਦੀ ਮੋਹਰ ਲਾਉਂਦੇ ਉਹ ਪਦਾਰਥ ਬਣ ਜਾਂਦਾ ਹੈ ਉਹ ਗੁਰੂ ਨਹੀਂ ਹੈ ਉਹ ਰੱਬ ਨਹੀਂ ਹੈ ਉਹਦੇ ਉਤੇ ਮੇਰੇ ਦੀ ਮੋਹਰ ਨਹੀਂ ਲਾਈ ਜਾਂਦੀ ਹੁਣ ਜੇ ਮੈਂ ਆਖਾਂ ਇਹ ਸੂਰਜ ਸਿਰਫ ਮੇਰਾ ਹੈ ਤੇ ਇਤਨਾ ਕਹਿਣਾ ਮੇਰਾ ਕਿਤਨਾ ਝੂਠ ਬਹੁਤ ਵੱਡਾ ਛੋਟਾ ਸਿਰਫ ਮੇਰਾ ਥੋੜੀ ਹੈ ਤੇ ਸਾਰੀ ਦੁਨੀਆ ਦਾ ਸਾਰੀ ਦੁਨੀਆ ਨੂੰ ਰੋਸ਼ਨੀ ਦੇ ਰਿਹਾ ਹੈ ਤੇ ਮੈਂ ਮੇਰੇ ਹੋਣ ਦਾ ਦਾਵਾ ਕਰਾਂ ਚੁ ਕਿ ਮੇਰੇ ਘਰ ਦੇ ਚ ਰੋਸ਼ਨੀ ਹੈ ਇਹਦੀ ਕਿਰਨ ਮੇਰੇ ਘਰ ਦੇ ਚ ਆਉਂਦੀ ਹੈ ਐਸ ਵਾਸਤੇ ਸੂਰਜ ਮੇਰਾ ਹੈ ਠੀਕ ਹੈ ਕਿਰਨ ਮੇਰੇ ਘਰ ਦੇ ਚ ਆ ਰਹੀ ਹੈ ਠੀਕ ਹੈ ਰੋਸ਼ਨੀ ਮੇਰੇ ਘਰ ਦੇ ਚ ਆ ਰਹੀ ਹੈ ਤੇ ਲੇਕਿਨ ਫਿਰ ਵੀ ਮੈਂ ਆਖਾਂ ਮੇਰਾ ਹੈ ਸੂਰਜ ਇਹ ਤੇ ਝੂਠ ਹੈ ਮੇਰਾ ਹੀ ਝੂਠ ਹੈ ਰੱਬ ਮੇਰਾ ਹੈ ਮੈਂ ਫਿਰ ਅਰਜ਼ ਕਰਾਂ ਜੋ ਸਿਰਫ ਮੇਰਾ ਹੈ ਉਹ ਰੱਬ ਨਹੀਂ ਹੈ ਤੇ ਜੋ ਰੱਬ ਹੈ ਉਹ ਸਿਰਫ ਮੇਰਾ ਨਹੀਂ ਇਹਨੂੰ ਆਲਮ ਇੰਜ ਕਹਿੰਦੇ ਨੇ ਜੋ ਸੱਚ ਹੈ ਉਹ ਸਿਰਫ ਮੇਰਾ ਨਹੀਂ ਹੈ ਔਰ ਜੋ ਸਿਰਫ ਮੇਰਾ ਹੈ ਉਹ ਸੱਚ ਵੀ ਨਹੀਂ ਹੈ ਉਹਦੀ ਤਸੀਮਾ ਬਣ ਗਈ ਉਹ ਤੇ ਕੁਝ ਵੀ ਨਹੀਂ ਜੋ ਗੁਰੂ ਹੈ ਉਹ ਸਿਰਫ ਮੇਰਾ ਨਹੀਂ ਹੈ ਔਰ ਜੋ ਸਿਰਫ ਮੇਰਾ ਹੀ ਹੈ ਬਾਕੀ ਕਿਸੇ ਦਾ ਨਹੀਂ ਉਹ ਗੁਰੂ ਨਹੀਂ ਹੈ ਐਨੀ ਮੈਂ ਅਰਜ਼ ਕਰਦੇ ਆਂ ਇਸ ਗੱਲ ਨੂੰ ਸਮਝਣਾ ਪਰ ਫਿਰ ਕਬੀਰ ਦੇ ਬੋਲ ਚੇਤੇ ਆਂਦੇ ਨੇ ਮਨ ਤੋਂ ਮੈਂ ਗੱਲ ਹੋਏ ਰਹਾ ਨਿਕ ਸਿਓ ਕਿਉਂ ਕਰ ਜਾਏ ਹੁਣ ਗੁਰੂ ਦੀ ਇਹ ਗੱਲ ਕੌਣ ਸਮਝੇ ਉਹ ਮੱਝ ਉਹ ਹਾਥੀ ਲੰਗੇ ਕਿਵੇਂ ਉਸ ਦਰਵਾਜ਼ੇ ਚ ਕਿਸ ਤਰ੍ਹਾਂ ਲੰਗੇ ਪੁਰਾਣੇ ਜ਼ਮਾਨੇ ਚ ਲੋਕੀ ਜਪ ਕਰਦੇ ਸਨ ਬੁੱਧੀ ਸੂਖਸ਼ਮ ਹੋ ਜਾਂਦੀ ਸੀ ਬ੍ਰਹਮ ਗਿਆਨੀ ਸੰਤ ਮਹਾਪੁਰਸ਼ ਬੁਥੇ ਰਹੇ ਤੇ ਹੁਣ ਕਥਾ ਕਹਾਣੀਆਂ ਤੇ ਬਹੁਤ ਨੇ ਬਹੁਤ ਕੁਛ ਸਿਲਸਿਲਾ ਹੈ ਬੜੀ ਗੱਲ ਹੈ ਜਪ ਨਹੀਂ ਹੈ ਤੇ ਜੇ ਜਪ ਨਾ ਹੋਵੇ ਤੇ ਗੁਰਨਾਮ ਕੰਨ ਸਭ ਕੁਛ ਨਿਸਫਲ ਜਪੋ ਤਾਂ ਇੱਕੋ ਨਾਮਾ ਅਵਰ ਮਿਰਾ ਫਲ ਕਾਮਾ ਨਿਸਫਲ ਸਭ ਨਿਸਫਲ ਅਗਰ ਜਪ ਨਹੀਂ ਹੈ ਜਪ ਕਰਦਿਆਂ ਹੀ ਮਤ ਬਾਰੀਕ ਹੋਵੇਗੀ ਕੀਰਤਨ ਇਸ ਵਾਸਤੇ ਸੁਣਨਾ ਹੈ ਜਪ ਕਰ ਸਕੀਏ ਕਥਾ ਇਸ ਵਾਸਤੇ ਸੁਣਨੀ ਹੈ ਜਪ ਕਰ ਸਕੀਏ ਵਿਆਖਿਆ ਇਸ ਵਾਸਤੇ ਸੁਣਨੀ ਹੈ ਜਪ ਕਰ ਸਕੀਏ ਜਪਨੇ ਕੀ ਤਾਂ ਕਲਮੋਟੀ ਤੇ ਮੋਟੀ ਅਕਲ ਉਸ ਦਰਵਾਜ਼ੇ ਚੋਂ ਨਹੀਂ ਲੰਘ ਸਕੇਗੀ ਇੱਕ ਕੁੰਡਲ ਨਹੀਂ ਦੇ ਸੰਬੰਧ ਵਿੱਚ ਜੋ ਬਾਰੀਕ ਗੱਲ ਗੁਰਬਾਣੀ ਨੇ ਕਹੀ ਹੈ ਉਹ ਵੀ ਮੈਂ ਸਮਝਾਂਗਾ ਕਿ ਜਿਹੜੇ ਮੋٹے ਯੋਗੀ ਨੇ ਉਹਨਾਂ ਦੀ ਸਮਝ ਚ ਨਹੀਂ ਆਏਗੀ ਜੋ ਸਰੀਰ ਦੀ ਸਿਰਫ ਐਕਸਰਸਾਈਜ਼ ਨੂੰ ਵਰਜਿਸ਼ ਨੂੰ ਹੀ ਧਰਮ ਸਮਝੀ ਬੈਠੇ ਨੇ ਰੱਬ ਦੀ ਪ੍ਰਾਪਤੀ ਸਮਝੀ ਬੈਠੇ ਪਰਮਾਤਮਾ ਦੀ ਪ੍ਰਾਪਤੀ ਸਮਝੀ ਬੈਠਣ ਉੱਠੋ ਬੈਠੋ ਐਂਜ ਹੱਥ ਕਰੋ ਐਂਜ ਪੈਰ ਕਰੋ ਐਂਜ ਸਵਾਸ ਲਓ ਪੁਰਖਾਇ ਤੇ ਸਰੀਰ ਦੀ ਸਾਧਨਾ ਹੈ ਤੇ ਇਸ ਤਰ੍ਹਾਂ ਦੀ ਸਾਧਨਾ ਦੇ ਨਾਲ ਜੇ ਰੱਬ ਮਿਲਦਾ ਹੈ ਤੇ ਬੜੀ ਸੌਖੀ ਗੱਲ ਹੈ कुंडलिनी सुरजी सत्संगत परमानंद गुरु मुख मचा एक मिनट में थोड़ा होलवां खट नेम कर कोठड़ी बांधी शरीर दे च 6 चक्कर मनेगा इन खट कहनन 6 नो नाभि तो ਥੱਲੇ ਇੱਕ ਚੱਕਰ ਹੈ ਜਿਹਨੂੰ ਮੂਲਾਧਾਰ ਕਹਿੰਦੇ ਨੇ ਤੇ ਉਸ ਮੂਲਾਧਾਰ ਦੇ ਚੱਕਰ ਥੱਲੇ ਇਹ ਕੁੰਡਲਨੀ ਕੁੰਡਲ ਮਾਰ ਕੇ ਇੱਕ ਸ਼ਕਤੀ ਸੁੱਤੀ ਪਈ इंज जिमें कोई सपनी खुड़ इंज बैठी होंगी कुंडल मारक इस तरह मूलाधार चक्र के देर एक दूसरा चक्र है शबद स्थान इस तीसरा चक्र है मणिपुर एक चौथा चक्र है अनाहत एक पंजा चक्र है उसनु कंठ दन विशुद्ध एक छेवा चकर इतमकू आग्या चक्र मनते ਉਸ ਚੱਕਰ ਨੂੰ ਵੰਨ ਕੇ ਜੈਸੇ ਕੁੰਡਲਨੀ ਅੱਗੇ ਜਾਂਦੀ ਹੈ ਤਾਂ ਕਹਿੰਦੇ ਦਸਮ ਦਵਾਰ ਖੁੱਲ ਗਏ ਇਹਦੇ ਕਪਾਟ ਖੁੱਲ ਗਏ ਉੱਥੇ ਹਜ਼ਾਰਾਂ ਪੰਖੜੀਆਂ ਵਾਲਾ ਕਮਲ ਫੁੱਲ ਖਿੜਿਆ ਹੋਇਆ ਹੈ ਔਰ ਉੱਥੇ ਕੁੰਡਲਨੀ ਇੰਜ ਮਸਤ ਹੋ ਕੇ ਬੈਠ ਜਾਂਦੀ ਜਿਵੇਂ ਭੌਰਾ ਕਮਲ ਵਿੱਚ ਲਪੇ ਪੈ ਮਾਨ ਹੋ ਜਾਂਦਾ ਇਹਨਾਂ 6 ਚੱਕਰਾਂ ਨੂੰ ਵੰਨ ਕੇ ਕਿਵੇਂ ਕੁੰਡਲਨੀ ਲੰਘਦੀ ਹੈ ਤੇ ਗੁਰਮਤਿ ਇਸ ਸੰਬੰਧ ਵਿੱਚ ਕੀ ਸਿੱਖਿਆ ਤੇ ਦਿਕਸ਼ਾ ਹੈ ਮੈਂ ਕੱਲ ਤੁਹਾਡੇ ਸਾਹਮਣੇ ਰੱਖਾਂਗਾ ਮੈਂ ਕੜੀ ਦੇਖ ਲਈਏ ਮੈਂ ਬੋਮਕਾ ਚੀ ਸਾਰਾ ਥੋੜਾ ਸਮਾਂ ਲੈ ਗਿਆ ਵਕਤ ਲੈ ਗਿਆ ਚੇਤੇ ਤੁਸੀਂ ਰੱਖਣਾ ਤੇ ਤੁਹਾਡੇ ਚੇਤੇ ਸ਼ਕਤੀ ਦੇ ਆਸਰੇ ਤੇ ਦਾਸ ਕਥਨ ਕਰ ਸਕੇਗਾ ਪੰਕਤੀ ਹੈ ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚਾ ਗੁਰਮੁਖ ਬਣਿਆ ਸਤ ਸੰਗ ਕੀਤਾ ਤੇ ਗੁਰੂ ਦੀ ਸੰਗਤ ਦਾ ਇਹ ਪ੍ਰਤਾਪ ਭਟ ਕਹਿੰਦੇ ਸਾਡੀ ਕੁੰਡਲਨੀ ਜਾਗ ਪਈ ਤੇ ਜੇ ਹੁਣ ਪੱਟ ਕਹਿੰਦੇ ਨੇ ਕੁੰਡਲਨੀ ਜਾਗ ਪਈ ਤੇ ਯੋਗੀਆਂ ਵਾਲੀ ਗੱਲ ਹੋ ਗਈ ਨਹੀਂ ਇਹ ਯੋਗੀਆਂ ਵਾਲੀ ਗੱਲ ਨਹੀਂ ਹੈ ਇਸ ਦੇ ਵਿੱਚ ਜੋ ਰਾਜ ਤੇ ਰਹਿਸ ਗੁਰਬਾਣੀ ਨੇ ਸਮਝਾਏ ਨੇ ਉਹ ਤੁਛ ਬੁੱਧੀ ਅਨਸਾਰ ਕੱਲ ਸ਼ਾਮ ਦੇ ਵਕਤ ਫਿਰ ਤੁਹਾਡੀ ਹਾਜ਼ਰੀ ਭਰਾਂਗੇ ਤੇ ਉਸ ਵਕਤ ਖੋਲਣ ਦੀ ਕੋਸ਼ਿਸ਼ ਕਰਾਂਗੇ ਜਿਵੇਂ ਗੁਰੂ ਨੇ ਸਮਝਾਈ ਸੂਝ ਦਿੱਤੀ ਪੜ ਕੇ ਇੱਕ ਪਾਠੀ ਦੀ ਤਰ੍ਹਾਂ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਇਤਨੀ ਅਰਜ਼ ਕਰਾਂ ਇੱਕ ਸ਼ਕਤੀ ਹੈ ਨਾਭੀ ਦੇ ਥੱਲੇ ਜੇਨੂੰ ਜੀਵਨ ਸ਼ਕਤੀ ਕਹਿੰਦੇ ਨੇ ਜੇਨੂੰ ਮਨ ਦੀ ਸ਼ਕਤੀ ਕਹਿੰਦੇ ਨੇ ਜੇਨੂੰ ਅਧਿਆਤਮਿਕ ਸ਼ਕਤੀ ਕਹਿੰਦੇ ਨੇ ਸੁੱਤੀ ਪਈ ਹੈ ਉਹਨੂੰ ਜਗਾਣਾ ਹੈ ਇਸ ਵਾਸਤੇ ਸਾਇਬ ਕਹਿੰਦੇ ਨੇ ਬੰਦਾ ਸੁੱਤਾ ਪਿਆ ਹੈ ਜਾਗੇ ਹੋਇਆ ਨਹੀਂ ਹੈ ਤੇ ਜਦ ਸਤਿਗੁਰ ਕਹਿੰਦੇ ਨੇ ਬੰਦਾ ਜਾਗਿਆ ਜੋ ਹੈ ਸੁੱਤਾ ਪਿਆ ਹੈ ਤਾਂ ਮਤਲਬ ਇਹ ਕੁੰਡਲ ਨਹੀਂ ਸੁੱਤੀ ਪਈ ਉਹਨੂੰ ਕੋਈ ਕੁੰਡਲ ਨਹੀਂ ਕਹਦੇ ਮਨ ਸੁੱਤਾ ਪਿਆ ਹੈ ਇਸ ਸਿਮਰਨ ਕਿਉਂ ਕਰਨਾ ਹੈ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਏ ਸੁੱਤੇ ਮਨ ਨੂੰ ਜਗਾਣਾ ਹੈ ਸੁੱਤੀ ਜੀਵਨ ਸ਼ਕਤੀ ਨੂੰ ਜਗਾਣਾ ਹੈ ਸੁੱਤੀ ਹੋਈ ਕੁੰਡਲਨੀ ਨੂੰ ਜਗਾਣਾ ਹੈ ਤੇ ਜਾਗਣ ਦੇ ਨਾਲ ਕੀ ਕੁਝ ਆਉਂਦਾ ਹੈ ਤੇ ਸੁੱਤਿਆਂ ਰਹਿਣ ਨਾਲ ਕੀ ਕੁਝ ਆਉਂਦਾ ਹੈ ਕੱਲ ਆਪਾਂ ਖੁਲਾਸਾ ਕਰਾਂਗੇ ਬੁੱਲ ਚੁੱਕ ਦੇਖੇ ਮਾ ਵਾਏ ਬਰੋਜੇ ਕਾ ਖਾਲਸਾ